ਇੱਕ ਵਾਰ ਦੀ ਗੱਲ ਹੈ ਕਿ ਇੱਕ ਨੌਜਵਾਨ ਇੱਕ ਪਹੁੰਚੇ ਹੋਏ ਫ਼ਕੀਰ ਕੋਲ ਗਿਆ। ਉਹ ਬਹੁਤ ਪਰੇਸ਼ਾਨ ਸੀ। ਉਸਨੇ ਪੁੱਛਿਆ, "ਬਾਬਾ ਜੀ, ਮੈਂ ਆਪਣੀ ਜ਼ਿੰਦਗੀ ਵਿੱਚ ਬਹੁਤ ਕੁਝ ਹਾਸਲ ਕਰਨਾ ਚਾਹੁੰਦਾ ਹਾਂ, ਪਰ ਮੇਰੇ ਕੋਲ ਸਬਰ ਨਹੀਂ। ਮੈਂ ਹਮੇਸ਼ਾ ਚਿੰਤਾ ਵਿੱਚ ਰਹਿੰਦਾ ਹਾਂ ਕਿ ਮੈਨੂੰ ਸਫਲਤਾ ਨਾ ਮਿਲੀ ਤਾਂ ਕੀ ਹੋਵੇਗਾ?" ਫ਼ਕੀਰ ਮੁਸਕਰਾਇਆ ਅਤੇ ਉਸ ਨੌਜਵਾਨ ਨੂੰ ਆਪਣੇ ਬਾਗ ਵਿੱਚ ਲੈ ਗਿਆ। ਉੱਥੇ ਇੱਕ ਪਾਸੇ ਇੱਕ ਬਾਂਸ ਦਾ ਬੂਟਾ ਲੱਗਿਆ ਹੋਇਆ ਸੀ। ਫ਼ਕੀਰ ਨੇ ਕਿਹਾ, "ਪੁੱਤਰ, ਇਸ ਬਾਂਸ ਦੇ ਬੂਟੇ ਨੂੰ ਦੇਖ। ਜਦੋਂ ਇਹ ਲਗਾਇਆ ਜਾਂਦਾ ਹੈ ਤਾਂ ਪਹਿਲੇ 4 ਸਾਲ ਵਿੱਚ ਇਸ ਵਿੱਚ ਕੋਈ ਬਦਲਾਅ ਨਹੀਂ ਦਿਸਦਾ। ਤੁਸੀਂ ਇਸ ਨੂੰ ਪਾਣੀ ਦਿੰਦੇ ਹੋ, ਖਾਦ ਪਾਉਂਦੇ ਹੋ, ਪਰ ਜ਼ਮੀਨ ਵਿੱਚੋਂ ਇੱਕ ਪੱਤਾ ਵੀ ਬਾਹਰ ਨਹੀਂ ਆਉਂਦਾ।" ਨੌਜਵਾਨ ਹੈਰਾਨ ਹੋਇਆ। ਫ਼ਕੀਰ ਨੇ ਅੱਗੇ ਕਿਹਾ, "ਪਰ ਜਿਵੇਂ ਹੀ ਪੰਜਵਾਂ ਸਾਲ ਸ਼ੁਰੂ ਹੁੰਦਾ ਹੈ, ਇਹ ਬਾਂਸ ਸਿਰਫ਼ 6 ਹਫ਼ਤਿਆਂ ਵਿੱਚ 80 ਫੁੱਟ ਉੱਚਾ ਹੋ ਜਾਂਦਾ ਹੈ। ਹੁਣ ਤੂੰ ਦੱਸ, ਕੀ ਉਹ 6 ਹਫ਼ਤਿਆਂ ਵਿੱਚ ਹੀ ਵਧਿਆ ਜਾਂ ਉਹਨਾਂ ਪਹਿਲੇ 4 ਸਾਲਾਂ ਵਿੱਚ ਜਦੋਂ ਉਹ ਜ਼ਮੀਨ ਦੇ ਅੰਦਰ ਆਪਣੀਆਂ ਜੜ੍ਹਾਂ ਮਜ਼ਬੂਤ ਕਰ ਰਿਹਾ ਸੀ?" ਇਹੀ ਸਾਡੀ ਜ਼ਿੰਦਗੀ ਦਾ ਸੱਚ ਹੈ। ਜਦੋਂ ਤੁਹਾਨੂੰ ਲੱਗਦਾ ਹੈ ਕਿ ਕੁਝ ਨਹੀਂ ਹੋ ਰਿਹਾ, ਉਦੋਂ ਪਰਮਾਤਮਾ ਤੁਹਾਡੀਆਂ ਜੜ੍ਹਾਂ ਮਜ਼ਬੂਤ ਕਰ ਰਿਹਾ ਹੁੰਦਾ ਹੈ। ਸਬਰ ਦਾ ਮਤਲਬ ਹੱਥ 'ਤੇ ਹੱਥ ਰੱਖ ਕੇ ਬੈਠਣਾ ਨਹੀਂ, ਸਗੋਂ ਮਿਹਨਤ ਕਰਦੇ ਹੋਏ ਉਸ ਮਾਲਕ 'ਤੇ ਭਰੋਸਾ ਕਰਨਾ ਹੈ। ਯਾਦ ਰੱਖੋ, ਵਕਤ ਤੋਂ ਪਹਿਲਾਂ ਅਤੇ ਕਿਸਮਤ ਤੋਂ ਵੱਧ ਕਦੇ ਕਿਸੇ ਨੂੰ ਕੁਝ ਨਹੀਂ ਮਿਲਦਾ। ਜੇ ਅੱਜ ਤੁਹਾਡਾ ਵਕਤ ਸਹੀ ਨਹੀਂ ਤਾਂ ਘਬਰਾਓ ਨਾ, ਬਸ ਆਪਣੀਆਂ ਜੜ੍ਹਾਂ ਮਜ਼ਬੂਤ ਕਰਦੇ ਰਹੋ, ਕਿਉਂਕਿ ਜਿਸ ਦਿਨ ਤੁਹਾਡਾ ਵਕਤ ਆਵੇਗਾ, ਦੁਨੀਆ ਤੁਹਾਡੀ ਉਡਾਨ ਦੇਖ ਕੇ ਹੈਰਾਨ ਰਹਿ ਜਾਵੇਗੀ।